3 ਸਾਲ ਪਹਿਲਾਂ ਪੰਜਾਬ ਪੁਲਿਸ ਦੀ ਹਿਰਾਸਤ 'ਚ ਮੌਤ ਦਾ ਦੋਸ਼, ਹੁਣ ਹਾਈ ਕੋਰਟ ਨੇ ਹੁਕਮ ਦਿੱਤੀ ਕਿ ਇਸ ਮਸਲੇ ਦੀ ਪੜਤਾਲ ਹਰਿਆਣਾ ਪੁਲਿਸ ਕਰੇ, ਜਿਸ ਕਰਕੇ ਇੱਕ ਵਾਰ ਫਿਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਕਿਰਕਰੀ ਹੋਈ ਹੈ, ਕਿਉਂਕਿ ਦੂਜੀ ਦਫਾ ਹੈਗਾ ਜਦ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਤੇ ਭਰੋਸਾ ਨਹੀਂ ਕੀਤਾ। ਇਸ ਤੋਂ ਪਹਿਲਾਂ ਸ਼੍ਰੀ ਅੰਮ੍ਰਿਤਸਰ ਵਿਖੇ ਮੱਥਾ ਟੇਕਣ ਗਏ ਹਾਈ ਕੋਰਟ ਦੇ ਇੱਕ ਜੱਜ ਦੇ ਸਿਕਿਉਰਿਟੀ ਗਾਰਡ ਤੋਂ ਵੀ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਪਿਸਤੌਲ ਖੋਹ ਕੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਉਸ ਮਸਲੇ ਦੇ ਵਿੱਚ ਵੀ ਹਰਿਆਣਾ ਪੁਲਿਸ ਦੀ ਇੱਕ IPS officer ਨੂੰ ਜਾਂਚ ਦਿੱਤੀ ਸੀ। ਹੁਣ ਜਿਹੜਾ ਨਵਾਂ ਮਾਮਲਾ ਸਾਹਮਣੇ ਆਇਆ, ਉਹ ਹੈ ਕਿ 3 ਸਾਲ ਪਹਿਲਾਂ ਪੰਜਾਬ ਪੁਲਿਸ ਦੇ ਹਿਰਾਸਤ ਵਿੱਚ ਇੱਕ 18 ਸਾਲ ਦੇ ਨੌਜਵਾਨ ਦੀ ਮੌਤ ਹੋਈ ਸੀ। ਪੰਜਾਬ ਦੇ ਜ਼ਿਲ੍ਹਾ ਮਾਨਸਾ ਦੇ ਬੁਢਲਾਡਾ ਪੁਲਿਸ ਸਟੇਸ਼ਨ ਵਿਖੇ 3 ਸਾਲ ਪਹਿਲਾਂ ਪੁਲਿਸ ਵੱਲੋਂ ਕੀਤੇ ਗਏ ਅਤਿਆਚਾਰ ਦੇ ਕਾਰਨ 18 ਸਾਲ ਦੇ ਇੱਕ ਨੌਜਵਾਨ ਦੀ ਮੌਤ ਹੋਈ ਸੀ। ਮਾਪਿਆਂ ਵੱਲੋਂ ਦੋਸ਼ ਲਾਏ ਗਏ ਸੀ ਤੇ ਫਿਰ ਅਪੀਲ ਕੀਤੀ ਗਈ ਸੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ, ਤੇ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਪੁਲਿਸ ਨੂੰ ਜਾਂਚ ਦੇ ਆਦੇਸ਼ ਦਿੱਤੇ ਨੇ। ਜਸਟਿਸ ਵਿਨੋਦ ਐਸ ਭਾਰਦਵਾਜ ਨੇ ਪੰਚਕੂਲਾ ਵਿੱਚ ਤੈਨਾਤ IPS officer DCP ਅਹੁਦੇ ਤੇ ਇਸ ਸਮੇਂ ਕੰਮ ਕਰ ਰਹੇ ਨੇ himadri kaushik ਨੂੰ ਮਾਮਲੇ ਦੀ ਜਾਂਚ ਦੇ ਆਦੇਸ਼ ਦਿੱਤੇ ਨੇ। ਹਾਈ ਕੋਰਟ ਨੇ ਫੈਸਲੇ ਵਿੱਚ ਕਿਹਾ ਕਿ ਮ੍ਰਿਤਕ ਦੇ ਪੇਟ ਦੇ ਹੇਠਾਂ ਵਾਲੇ ਹਿੱਸੇ ਵਿੱਚ ਕਾਫੀ ਜ਼ਖਮ ਸਨ, ਕਰੀਬ 23 ਨਿਸ਼ਾਨ ਮਿਲੇ ਨੇ। ਇਹ ਨਿਸ਼ਾਨ ਇਸ ਤਰ੍ਹਾਂ ਦੇ ਜਿਵੇਂ ਕਿ ਕਿਸੇ ਝਗੜੇ ਜਾਂ ਹੱਥੋਂ ਪਾਈ ਦੇ ਨਾਲ ਹੀ ਬਲਕਿ ਟੌਰਚਰ ਕੀਤਾ ਗਿਆ। ਜਿਸ SHO ਤੇ ਦੋਸ਼ ਲੱਗੇ ਨੇ, ਉਸ ਦੀ ਰਿਪੋਰਟ ਦੇ ਆਧਾਰ ਤੇ ਹੀ DSP ਨੇ ਕੋਰਟ ਵਿੱਚ ਰਿਪੋਰਟ ਦਾਖਲ ਕੀਤੀ ਹੈ, ਜੋ ਹਾਈ ਕੋਰਟ ਨੂੰ ਸੰਤੁਸ਼ਟੀਜਨਕ ਨਹੀਂ ਲੱਗੀ। ਇਸ ਤੋਂ ਇਲਾਵਾ ਜ਼ਖਮਾਂ ਨੂੰ ਲੈ ਕੇ ਬਣਾਈ ਗਈ ਪੰਜਾਬ ਪੁਲਿਸ ਵੱਲੋਂ ਜੋ SIT, ਉਹ ਵੀ ਕੋਈ ਠੋਸ ਕਾਰਨ ਨਹੀਂ ਦੇ ਪਾਈ। ਅਜਿਹੇ ਵਿੱਚ ਰਿਪੋਰਟ ਮਹਿਜ਼ ਇੱਕ ਧੋਖਾ ਦੱਸਿਆ ਗਿਆ, ਜਿਸ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਪੋਸਟਮਾਰਟਮ ਰਿਪੋਰਟ ਦੇ ਵਿੱਚ ਮ੍ਰਿਤਕ ਮਨਪ੍ਰੀਤ ਸਿੰਘ ਉਰਫ ਬਿੱਲਾ ਨੂੰ 23 ਸੱਟਾਂ ਲੱਗੀਆਂ ਨੇ। ਇਹਨਾਂ ਤੇ ਕੋਈ ਸੰਤੋਸ਼ਜਨਕ ਜਵਾਬ ਪੰਜਾਬ ਪੁਲਿਸ ਨਹੀਂ ਦੇ ਸਕੀ। ਅਜਿਹੇ ਮਾਮਲੇ ਦੀ ਸਹੀ ਢੰਗ ਨਾਲ ਜਾਂਚ ਕਰਵਾਉਣ ਦੀ ਲੋੜ ਹੈ, ਜਿਸ ਦੇ ਚੱਲਦਿਆਂ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਹਰਿਆਣਾ ਪੁਲਿਸ ਦੀ IPS officer Himadri Kaushik ਨੂੰ ਜ਼ਿੰਮਾ ਸੌਂਪਿਆ। ਮ੍ਰਿਤਕ ਦੇ ਮਾਪਿਆਂ ਵੱਲੋਂ ਇੱਕ ਪਟੀਸ਼ਨ ਦਾਇਰ ਕਰਕੇ ਇਸ ਮਾਮਲੇ ਦੀ ਜਾਂਚ ਕਿਸੇ ਨਿਰਪੱਖ ਏਜੰਸੀ ਤੋਂ ਕਰਾਉਣ ਦੀ ਮੰਗ ਕੀਤੀ ਗਈ ਸੀ। ਕਿਹਾ ਗਿਆ ਸੀ ਕਿ 22 ਮਈ 2024 ਨੂੰ ਪੁਲਿਸ ਨੇ ਉਹਨਾਂ ਦੇ ਬੇਟੇ ਮਨਪ੍ਰੀਤ ਸਿੰਘ ਨੂੰ ਗਵਾਂਢੀਆਂ ਦੇ ਨਾਲ ਹੋਈ ਲੜਾਈ ਦੇ ਮਸਲੇ ਦੇ ਵਿੱਚ ਘਰੋਂ ਚੁੱਕ ਕੇ ਲੈ ਗਈ ਸੀ। ਪੁਲਿਸ ਹਿਰਾਸਤ ਵਿੱਚ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ ਤੇ ਅਗਲੇ ਦਿਨ ਹੀ ਉਹਦੀ ਮੌਤ ਹੋ ਗਈ। ਪੋਸਟਮਾਰਟਮ ਰਿਪੋਰਟ ਵਿੱਚ ਸਾਹਮਣੇ ਆਇਆ ਸੀ ਕਿ ਪੇਟ ਦੇ ਹੇਠਾਂ ਉਸ ਦੇ ਸਰੀਰ ਤੇ 23 ਜ਼ਖਮ ਹਨ। ਜ਼ਖਮਾਂ ਨੂੰ ਨਾ ਸਹਾਰਦਾ ਹੋਇਆ ਉਹਦੀ ਮੌਤ ਹੋ ਗਈ। ਇਸ ਮਸਲੇ ਦੇ ਵਿੱਚ ਇੱਕ SIT ਵੀ ਗਠਿਤ ਕੀਤੀ ਗਈ ਸੀ, ਲੇਕਿਨ SIT ਨੇ ਵੀ ਸਹੀ ਤੇ ਨਿਰਪੱਖ ਰਿਪੋਰਟ ਨਹੀਂ ਦਿੱਤੀ ਤੇ ਨਾ ਹੀ ਕੋਈ ਤਸੱਲੀ ਬਖਸ਼ੀ। ਅਜਿਹੇ ਵਿੱਚ ਹਾਈ ਕੋਰਟ ਵਿੱਚ ਮਾਪਿਆਂ ਵੱਲੋਂ ਪਟੀਸ਼ਨ ਦਾਇਰ ਕਰਕੇ ਮੰਗ ਕੀਤੀ ਗਈ ਕਿ ਪੰਜਾਬ ਤੋਂ ਬਾਹਰ ਕਿਸੇ ਸੀਨੀਅਰ ਪੁਲਿਸ ਅਧਿਕਾਰੀ ਕੋਲੋਂ ਜਾਂਚ ਕਰਵਾਈ ਜਾਵੇ। ਇਸ ਮਸਲੇ ਤੇ ਹਾਈ ਕੋਰਟ ਨੇ ਪੰਚਕੂਲਾ ਦੇ ਵਿੱਚ IPS ਤੈਨਾਤ ਬਤੌਰ DCP Himadri Kaushik ਨੂੰ ਜ਼ਿੰਮਾ ਸੌਂਪਿਆ। ਹਾਈ ਕੋਰਟ ਨੇ ਕਿਹਾ ਕਿ ਮਾਮਲੇ ਵਿੱਚ ਸਾਰਾ ਰਿਕਾਰਡ 2 ਮਹੀਨਿਆਂ ਦੇ ਵਿੱਚ ਵਿੱਚ ਹਰਿਆਣਾ ਪੁਲਿਸ ਨੂੰ ਟਰਾਂਸਫਰ ਕੀਤਾ ਜਾਵੇ। ਹੁਣ ਦੇਖਦੇ ਹਾਂ ਕਿ ਕੀ ਮਨਪ੍ਰੀਤ ਨੂੰ ਇਨਸਾਫ ਮਿਲੂਗਾ, ਉਹਦੇ ਮਾਪਿਆਂ ਨੂੰ ਇਨਸਾਫ ਮਿਲੂਗਾ ਤੇ ਜਿਹੜੇ ਕਸੂਰਵਾਰ ਲੋਕ ਨੇ, ਚਾਹੇ ਉਸ ਇਲਾਕੇ ਦਾ SHO, ਉਸ ਤੋਂ ਉੱਪਰ DSP ਦੀ ਰਿਪੋਰਟ ਵੀ ਸਹੀ ਨਹੀਂ ਤੇ ਜਿਹੜੀ SIT ਬਣਾਈ ਗਈ ਸੀ ਉਸ ਦੀ ਰਿਪੋਰਟ ਵੀ ਤਸੱਲੀ ਬਖਸ਼ ਨਹੀਂ, ਕਿ ਉਹਨਾਂ ਦੇ ਸਾਰਿਆਂ ਦੇ ਸਾਹਮਣੇ ਖਿਲਾਫ ਉਹਨਾਂ ਦੀ ਕਾਰਵਾਈ ਹੋਏਗੀ? ਕਿਉਂਕਿ ਮਾਮਲਾ ਮਾਨਸਾ ਦਾ ਤੇ ਮਾਨਸਾ ਦੇ ਬੁਢਲਾਡਾ ਪੁਲਿਸ ਸਟੇਸ਼ਨ ਵਿਖੇ ਹੀ 18 ਸਾਲ ਦੇ ਨੌਜਵਾਨ ਦੀ ਪੁਲਿਸ ਹਿਰਾਸਤ ਵਿੱਚ 22 ਮਈ 2024 ਨੂੰ ਮੌਤ ਹੋਈ ਸੀ।